ਮੇਰੇ ਵੱਲੋਂ ਚੈਨਲ ਨੂੰ ਪਿਆਰ ਕਰਨ ਵਾਲੇ ਸਾਰੇ ਮੇਰੇ ਭੈਣ ਭਰਾਵਾਂ ਦਾ, ਬੱਚੇ ਬੱਚੀਆਂ ਦਾ ਮੈਂ ਦਿਲੋਂ ਬਹੁਤ ਧੰਨਵਾਦ ਕਰਦੀ ਹਾਂ ਤੇ ਮੇਰੇ ਵੱਲੋਂ ਸਾਰਿਆਂ ਨੂੰ ਬਹੁਤ ਹੀ ਨਿਮਰਤਾ ਸਹਿਤ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੈਂ ਵੀ ਇਹ ਵਿਰਸਾ ਆਪਣਾ ਖਤਮ ਹੋ ਰਿਹਾ, ਇਸ ਕਰਕੇ ਇਹ ਬਾਤਾਂ ਪਾਉਣੀਆਂ ਸ਼ੁਰੂ ਕੀਤੀਆਂ ਨੇ ਨਾਲ ਗੀਤਾਂ ਦੇ ਤੇ ਬੋਲੀਆਂ ਦੇ। ਸੋ ਜਿਵੇਂ ਤੁਹਾਡਾ ਹੁੰਗਾਰਾ ਮੈਨੂੰ ਮਿਲ ਰਿਹਾ, ਬਹੁਤ ਅੱਛਾ ਮਿਲ ਰਿਹਾ। ਇਹਨਾਂ ਨੂੰ ਸਿੱਖਿਆ ਕਰੋ, ਸੁਣਾਇਆ ਕਰੋ, ਸੁਣਿਆ ਕਰੋ ਬੱਚਿਆਂ ਨੂੰ। ਜਦੋਂ ਪੜ੍ਹਦੇ ਨੇ, ਪੜ੍ਹਨ ਤੋਂ ਬਾਅਦ ਜਦੋਂ ਉਹ ਕਹਿ ਦਿੰਦੇ ਨੇ, ਸਾਡੇ ਵੀ ਬੱਚੇ ਇਹੀ ਕਹਿੰਦੇ ਹੁੰਦੇ ਨੇ, ਅਸੀਂ ਹੁਣ ਰੈਸਟ ਕਰਨਾ, ਸਾਡਾ ਰੈਸਟ ਟਾਈਮ ਹੈ, ਉਦੋਂ ਇੱਦਾਂ ਦੀਆਂ ਚੀਜ਼ਾਂ, ਗੀਤ, ਬੋਲੀਆਂ, ਬਾਤਾਂ ਇਹ ਸੁਣਾਇਆ ਕਰੋ ਬੱਚਿਆਂ ਨੂੰ, ਬ ਬਜਾਏ ਕਿ ਉਹ ਮੋਬਾਈਲ ਨਾਲ ਖੇਡਣ। ਸੋ ਅੱਜ ਜਿਹੜੀ ਮੈਂ ਤੁਹਾਨੂੰ ਬਾਤ ਸੁਣਾ ਰਹੀ ਹਾਂ, ਇਹ ਬਹੁਤ ਪੁਰਾਣੀ ਗੱਲ ਹੈ, ਜਦੋਂ ਤੋਂ ਮਤਲਬ ਇਹ ਸ੍ਰਿਸ਼ਟੀ ਤੁਸੀਂ ਕਹਿ ਲਓ ਵੀ ਸਾਜੀ ਹੈ, ਦੁਨੀਆ ਸਾਜੀ ਹੈ, ਜਦੋਂ ਪਰਮਾਤਮਾ ਨੇ ਧਰਤੀ 'ਤੇ ਜੀਵ ਆਇਆ, ਤਾਂ ਇਹਦੇ ਵਿੱਚ ਦੱਸਿਆ ਗਿਆ ਅੱਜ ਵੀ ਕਿਵੇਂ ਜਿਹੜਾ ਆਪਾਂ ਕਹਿੰਦੇ ਆ ਨਾ ਵੀ ਜਿੱਥੇ ਦੀ ਹੋਣੀ ਹੁੰਦੀ ਹੈ, ਬੰਦਾ ਖੁਦ ਚੱਲ ਕੇ ਜਾਂਦਾ, ਉਹ ਥਾਂ ਨਹੀਂ ਚੱਲ ਕੇ ਆਉਂਦਾ। ਇਹ ਗੱਲਾਂ ਬਿਲਕੁਲ ਸੱਚੀਆਂ ਨੇ ਜੀ। ਬੰਦਾ ਖੁਦ ਆਨੀ ਬਹਾਨੀ ਪਰਮਾਤਮਾ ਬੰਦੇ ਨੂੰ ਉਸ ਜਗ੍ਹਾ 'ਤੇ ਲੈ ਜਾਂਦਾ ਜਿੱਥੇ ਉਹਦੀ ਹੋਣੀ ਲਿਖੀ ਹੁੰਦੀ ਹੈ। ਸੋ ਮੈਨੂੰ ਆਸ ਹੈ ਤੁਹਾਨੂੰ ਬਾਤ ਪਸੰਦ ਆਊਗੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਸਗੋਂ ਮੈਨੂੰ ਦੱਸਿਆ ਕਰੋ ਤੁਸੀਂ ਕਿੱਥੋਂ ਕਿੱਥੋਂ ਸੁਣਦੇ ਹੋ। ਮੈਨੂੰ ਬੜੀ ਖੁਸ਼ੀ ਹੁੰਦੀ ਹੈ ਵੀ ਇੱਕ ਫੈਮਿਲੀ ਜੀ ਬਣ ਚੁੱਕੇ ਹਾਂ ਹੁਣ ਆਪਾਂ, ਵੀ ਮੇਰੇ ਭੈਣ ਭਰਾ, ਬੱਚੇ ਬੱਚੀਆਂ ਕਿੱਥੋਂ ਮੈਨੂੰ ਦੇਖ ਰਹੇ ਨੇ, ਮੈਨੂੰ ਸੁਣ ਰਹੇ ਨੇ। ਮੈਨੂੰ ਲੱਗਦਾ ਹੁੰਦਾ ਵੀ ਮੇਰਾ ਪਰਿਵਾਰ ਬਹੁਤ ਦੂਰ ਦੂਰ ਤੱਕ ਫੈਲ ਗਿਆ। ਸੋ ਮੈਂ ਤੁਹਾਡੇ ਇੱਕ ਪਰਿਵਾਰ ਦਾ ਹੁਣ ਸਾਰੇ ਜਿੰਨੇ ਵੀ ਮੈਨੂੰ ਦੇਖਦੇ ਸੁਣਦੇ ਹੋ, ਸਾਰਿਆਂ ਦੇ ਤੁਹਾਡੇ ਪਰਿਵਾਰ ਦਾ ਮੈਂ ਵੀ ਹੁਣ ਇੱਕ ਹਿੱਸਾ ਬਣੀ ਹੋਈ ਹਾਂ। ਸੋ ਉਸੇ ਤਰ੍ਹਾਂ ਮੈਨੂੰ ਸੁਣਿਆ ਕਰੋ, ਕਮੈਂਟ ਜ਼ਰੂਰ ਕਰਿਆ ਕਰੋ, ਲਾਈਕ ਸ਼ੇਅਰ ਕਰਿਆ ਕਰੋ। ਸੋ ਸੁਣੋ ਫਿਰ ਅੱਜ ਦੀ ਬਾਤ। ਇਹ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਗੱਲ ਬੜੀ ਪੁਰਾਣੀ ਹੈ, ਜਦੋਂ ਸ੍ਰਿਸ਼ਟੀ ਸਾਜੀ ਹੈ ਪਰਮਾਤਮਾ ਨੇ। ਧਰਤੀ ਨੂੰ ਆਪਾਂ ਮਾਂ ਕਹਿੰਦੇ ਹਾਂ, ਧਰਤੀ ਮਾਤਾ, ਹੁਣ ਵੀ ਕਹਿੰਦੇ ਹਾਂ ਆਪਾਂ ਧਰਤੀ ਮਾਤਾ। ਤਾਂ ਧਰਤੀ ਮਾਤਾ ਦੇ ਜਦੋਂ ਮਤਲਬ ਇਹ ਸ੍ਰਿਸ਼ਟੀ ਸਾਜੀ ਗਈ ਨਾ, ਤਾਂ ਦੇਵਤਿਆਂ ਨੇ ਇਕੱਠੇ ਹੋ ਕੇ ਧਰਤੀ ਮਾਤਾ ਦੇ ਨਾਂ 'ਤੇ ਇੱਕ ਬ੍ਰਹਮ ਭੋਜ ਰੱਖਿਆ। ਜਿਵੇਂ ਆਪਾਂ ਕਹਿ ਦਿੰਦੇ ਹਾਂ ਜੱਗ ਕੀਤਾ, ਅੱਜ ਕੱਲ੍ਹ ਆਪਾਂ ਜੱਗ ਕਹਿ ਦਿੰਦੇ ਹਾਂ ਵੀ ਜੱਗ ਕੀਤਾ, ਇਹਨਾਂ ਨੇ ਇੱਕ ਜੱਗ ਕੀਤਾ ਦੇਵਤਿਆਂ ਨੇ, ਜਿਨ੍ਹਾਂ ਦੇ ਵਿੱਚ ਇਹਨਾਂ ਨੇ ਸਾਰੇ ਦੇਵਤਿਆਂ ਨੂੰ ਇਕੱਠੇ ਕਰਿਆ। ਆਪੋ ਆਪਣੇ ਸਾਧਨਾ ਅਨੁਸਾਰ ਦੇਵਤੇ ਬ੍ਰਹਮ ਭੋਜ 'ਤੇ ਆ ਗਏ। ਜਿਵੇਂ ਵਿਸ਼ਨੂੰ ਜੀ ਗਰੁੜ ਪੁਰਾਣ ਗਰੁੜ 'ਤੇ ਰਹਿੰਦੇ ਸੀ, ਗਰੁੜ 'ਤੇ ਆ ਗਏ। ਸ਼ਿਵ ਜੀ ਬਲਦ ਹੁੰਦਾ ਸੀ ਉਹਨਾਂ ਕੋਲੇ, ਉਹ ਬੈਲ 'ਤੇ ਆ ਗਏ ਅਤੇ ਬ੍ਰਹਮਾ ਜੀ ਹੰਸ 'ਤੇ ਆ ਗਏ। ਯਮਦੇਵ ਸੀ ਜਿਹੜਾ ਯਮਦੂਤ ਕਹਿੰਦੇ ਹਾਂ, ਉਹ ਝੋਟੇ 'ਤੇ ਆ ਗਏ। ਚਲੋ ਐਂ ਕਰਕੇ ਜੀ ਸਾਰੇ ਇਕੱਠੇ ਹੋ ਗਏ। ਤਾਂ ਜਿਹੜੇ ਤਾਂ ਦੇਵਤੇ ਸੀ ਉਹਨਾਂ ਦਾ ਜੱਗ ਵੱਖਰਾ ਕੀਤਾ ਹੋਇਆ ਸੀ ਭੰਡਾਰਾ, ਉਹਨਾਂ ਲਈ ਖਾਣ ਪੀਣ ਦਾ ਇੰਤਜ਼ਾਮ ਵੱਖਰਾ ਸੀ। ਜਿਹੜੇ ਯਮ ਲੋਕ ਯਮ ਦੇਵ ਦੇ ਲੋਕ ਸੀਗੇ, ਯਮਦੂਤ ਦੇ, ਉਹਨਾਂ ਦਾ ਵੱਖਰਾ ਸੀ। ਜਿਵੇਂ ਆਪਾਂ ਕਹਿ ਦਿੰਦੇ ਅੱਡ ਪੰਡਾਲ ਆਹ ਲੱਗੇ ਹੁੰਦੇ ਨੇ ਸਟਾਲ, ਉਹ ਇੱਦਾਂ ਲੱਗੇ ਹੋਏ ਸੀ। ਉਹਨਾਂ ਦਾ ਪੰਡਾਲ ਅੱਡ ਸੀ, ਭੰਡਾਰਾ ਉਹਨਾਂ ਦਾ ਅੱਡ ਸੀ ਦੇਵਤਿਆਂ ਦਾ। ਤਾਂ ਤੁਹਾਨੂੰ ਪਤਾ ਹੀ ਹੈ, ਜਿੱਥੇ ਖਾਣ ਪੀਣ ਦਾ ਸਮਾਨ ਹੁੰਦਾ ਫਿਰ ਉੱਥੇ ਜਾਨਵਰ ਵੀ ਆਉਂਦੇ ਨੇ। ਤਾਂ ਸਾਰੇ ਜਾਨਵਰ ਵੀ ਇਕੱਠੇ ਹੋ ਕੇ ਆ ਗਏ ਖਾਣ ਦੇ ਮਾਰੇ ਵੀ ਕੁਛ ਖਾਣ ਨੂੰ ਵੀ ਮਿਲੂ ਅਤੇ ਦੇਖੀਏ ਜਾ ਕੇ ਵੀ ਕਿਵੇਂ ਹੋ ਰਿਹਾ। ਜਿਵੇਂ ਆਪਾਂ ਮੇਲਾ ਦੇਖਣ ਜਾਂਦੇ ਹਾਂ, ਉਹ ਵੀ ਐਂ ਮੇਲਾ ਸਮਝ ਕੇ, ਜਾਣੀ ਕਿ ਮੇਲਾ ਦੇਖਣ ਵਾਂਗੂ ਆ ਗਏ। ਤਾਂ ਜਦੋਂ ਉਹ ਆ ਕੇ ਬੈਠ ਗਏ, ਇੱਕ ਕਬੂਤਰ ਸੀ, ਉਹ ਯਮਦੇਵ ਦੀ ਨਜ਼ਰ ਕਬੂਤਰ 'ਤੇ ਪੈ ਗਈ। ਜਦੋਂ ਉਹ ਕਬੂਤਰ 'ਤੇ ਪੈ ਗਈ, ਉਹਨੇ ਯਮ ਯਮਦੇਵ ਨੇ ਕਬੂਤਰ ਨੂੰ ਸਾਰਾ ਆਲਾ ਦੁਆਲਾ ਸਾਰਾ ਉਹਦਾ ਸਰੀਰ ਦੇਖਿਆ, ਉਸੇ ਵੱਲ ਦੇਖੀ ਗਿਆ ਟਿਕ ਟਿਕੀ ਲਾ ਕੇ। ਕਬੂਤਰ ਨੇ ਵੀ ਦੇਖ ਲਿਆ ਵੀ ਇਹ ਯਮਦੇਵ ਮੈਨੂੰ ਦੇਖ ਰਿਹਾ, ਵੀ ਹੁਣ ਤਾਂ ਨਹੀਂ ਮੈਨੂੰ ਛੱਡਦਾ, ਵੀ ਐਂ ਮੈਨੂੰ ਕਿਉਂ ਦੇਖਦਾ, ਇਹ ਹੋਰ ਇੰਨੇ ਜਾਨਵਰ ਬੈਠੇ ਨੇ, ਕਿਸੇ ਨੂੰ ਨਹੀਂ ਦੇਖਦਾ, ਮੈਨੂੰ ਇਕੱਲੇ ਨੂੰ ਦੇਖਦਾ, ਵੀ ਇਹ ਮੈਨੂੰ ਤਾਂ ਨਹੀਂ ਅੱਜ ਛੱਡੂਗਾ ਮੈਨੂੰ ਲੱਗਦਾ। ਭਾਈ ਉਹ ਤਾਂ ਡਰ ਗਿਆ। ਡਰਿਆ ਹੋਇਆ ਤਾਂ ਉੱਤੋਂ ਜਮਦੇਵ ਸੀ ਜਿਹੜਾ, ਉਹ ਹੱਸਣ ਲੱਗ ਗਿਆ, ਕਿਉਂਕਿ ਜਮ ਨੂੰ ਪਤਾ ਹੁੰਦਾ ਜਮਦੂਤ ਨੂੰ ਵੀ ਮੈਂ ਕਦੋਂ ਕਿਹਨੂੰ ਕਿੱਥੇ ਲਿਜਾਣਾ। ਉਹ ਕਬੂਤਰ ਨੂੰ ਦੇਖ ਕੇ ਹੱਸਣ ਲੱਗ ਗਿਆ। ਕਬੂਤਰ ਹੋਰ ਡਰ ਗਿਆ ਵੀ ਜਿਹੜਾ ਹੱਸਦਾ ਅੱਜ ਤਾਂ ਨਹੀਂ ਮੈਂ ਮੇਰੀ ਖੈਰ, ਅੱਜ ਤਾਂ ਮੈਨੂੰ ਲੈ ਕੇ ਜਾਊਗਾ ਇਹ।
ਉਹ ਭਾਈ ਉੱਥੋਂ ਹੌਲੀ ਹੌਲੀ ਉੱਡਦਾ ਉਡਾਉਂਦਾ ਜਾ, ਡਰਿਆ ਸਹਿਮਿਆ, ਸਾਹ ਚੜ੍ਹਿਆ ਉਹਦਾ, ਗਰੁੜ ਕੋਲੇ ਵਗ ਗਿਆ। ਵਿਸ਼ਨੂੰ ਭਗਵਾਨ ਦਾ ਗਰੁੜ ਸੀ ਜਿਹੜਾ, ਉਹ ਗਰੁੜ ਕੋਲੇ ਗਿਆ ਹੋਇਆ ਤਾਂ ਗਰੁੜ ਉਹਨੂੰ ਕਹਿੰਦਾ ਵੀ ਕਿਵੇਂ ਤੂੰ ਸਾਹ ਚੜ੍ਹਾਇਆ, ਤੂੰ ਡਰਿਆ ਸਹਿਮਿਆ ਕਿਉਂ ਐ? ਉਹ ਕਹਿੰਦਾ ਮੈਂ ਤੈਨੂੰ ਕੀ ਦੱਸਾਂ, ਕਹਿੰਦਾ ਇੰਨੇ ਜਾਨਵਰ ਅਸੀਂ ਹੋਰ ਬੈਠੇ ਹਾਂ, ਕਹਿੰਦਾ ਵਿਸ਼ ਯਮਦੇਵ ਕਹਿੰਦਾ ਸਿਰਫ ਮੈਨੂੰ ਦੇਖ ਰਿਹਾ, ਕਹਿੰਦਾ ਮੈਨੂੰ ਤਾਂ ਡਰ ਬਹੁਤ ਲੱਗ ਰਿਹਾ ਵੀ ਉਹ ਅੱਜ ਮੈਨੂੰ ਛੱਡੂਗਾ ਨਹੀਂ, ਵੀ ਹੱਸ ਵੀ ਰਿਹਾ ਮੈਨੂੰ ਦੇਖ ਕੇ। ਅਤੇ ਗਰੁੜ ਕਹਿੰਦਾ ਫਿਰ ਮੈਂ ਮੇਰੇ ਕੋਲ ਕਿਉਂ ਆਇਆ, ਮੈਂ ਤੇਰਾ ਕੀ ਕਰਾਂ? ਉਹ ਕਹਿੰਦਾ ਹੋ ਸਕਦਾ ਵੀ ਤੂੰ ਮੈਨੂੰ ਕਿਵੇਂ ਇੱਥੋਂ ਬਚਾ ਦੇ। ਤੂੰ ਕਹਿੰਦਾ ਜੇ ਮੈਂ ਨਹੀਂ ਕਹਿੰਦਾ ਇਕੱਲਾ ਹੁਣ ਜਾਂਦਾ, ਵੀ ਮੈਨੂੰ ਡਰ ਲੱਗਦਾ ਵੀ ਇਹ ਤਾਂ ਮੈਨੂੰ ਖਾ ਜੂ ਅੱਜ, ਵੀ ਮੈਨੂੰ ਤਾਂ ਕਿਤੇ ਛੱਡ ਕੇ ਆ। ਉਹ ਕਹਿੰਦਾ ਚੱਲ ਆ ਜਾ, ਕਹਿੰਦਾ ਬੈਠ ਮੇਰੇ ਖੰਭਾਂ 'ਤੇ। ਉਹਨੂੰ ਭਾਈ ਵਿਸ਼ਨੂੰ ਦੇ ਮੰਦਰ 'ਚ ਛੱਡਿਆ ਆ। ਛੱਡ ਕੇ ਉੱਥੋਂ ਆ ਗਿਆ। ਆ ਕੇ ਉਹ ਵੀ ਡਰਿਆ ਸਹਿਮਿਆ, ਥੱਕਿਆ ਹੋਇਆ, ਖਾਣਾ ਨਾ ਖਾਧਾ, ਸਾਹ ਚੜ੍ਹਿਆ ਹੋਇਆ, ਕਿਉਂ ਭੱਜਿਆ ਗਿਆ, ਉੜਿਆ, ਤੇਜ਼ੀ ਨਾਲ ਗਿਆ, ਤੇਜ਼ੀ ਨਾਲ ਉੱਡ ਕੇ ਆਇਆ। ਆਉਂਦੇ ਨੂੰ ਭੰਡਾਰਾ ਖਤਮ ਹੋ ਗਿਆ, ਉਹਦਾ ਖਾਣਾ ਪੀਣਾ ਵੀ ਰਹਿ ਗਿਆ ਵਿਚਾਰੇ ਦਾ। ਤਾਂ ਯਮਦੇਵ ਨੇ ਉਹਨੂੰ ਪੁੱਛਿਆ ਗਰੁੜ ਨੂੰ, ਕਹਿੰਦਾ ਤੈਂ ਇੰਨਾ ਸਾਹ ਕਿਉਂ ਚੜ੍ਹਾਇਆ? ਕਹਿੰਦਾ ਨਾ ਤੈਨੂੰ ਕੁਛ ਖਾਣ ਨੂੰ ਮਿਲਿਆ, ਕਹਿੰਦਾ ਤੂੰ ਕਿੱਧਰ ਵਗ ਗਿਆ ਸੀ? ਤੇਰੇ ਮਗਰੋਂ ਸਾਰਾ ਕਹਿੰਦਾ ਸਫਾ ਚੱਟ ਹੋ ਗਿਆ, ਕਹਿੰਦਾ ਨਾਲੇ ਤੂੰ ਖਾਣ ਪੀਣ ਤੋਂ ਰਹਿ ਗਿਆ, ਵੀ ਤੇਰਾ ਸਾਹ ਬਹੁਤ ਚੜ੍ਹਿਆ, ਕੀ ਕਾਰਨ ਹੈ ਮੈਨੂੰ ਦੱਸ, ਜੇ ਤੂੰ ਦੱਸ ਸਕਦਾ। ਉਹ ਕਹਿੰਦਾ, ਗਰੁੜ ਕਹਿਣ ਲੱਗਿਆ ਯਮਦੇਵ ਨੂੰ, ਕਹਿੰਦਾ ਤੇਰੇ ਪੰਗੇ ਪਾਏ ਹੋਏ ਨੇ, ਤੈਂ ਕਹਿੰਦਾ ਕਬੂਤਰ 'ਤੇ ਅੱਖ ਧਰੀ ਹੋਈ ਤੀ, ਤੂੰ ਹੱਸਦਾ ਤੀ ਦੇਖ ਦੇਖ, ਉਹ ਕਹਿੰਦਾ ਡਰ ਗਿਆ, ਸੋ ਮੈਨੂੰ ਕਹਿੰਦਾ ਤਰਸ ਆ ਗਿਆ ਉਹਦੇ 'ਤੇ। ਕਹਿੰਦਾ ਫਿਰ ਹੁਣ ਤੂੰ ਉਹਨੂੰ ਕਿੱਥੇ ਛੱਡ ਕੇ ਆਇਆ? ਯਮ ਕਹਿੰਦਾ, ਗਰੁੜ ਕਹਿੰਦਾ ਮੈਂ ਉਹਨੂੰ ਵਿਸ਼ਨੂੰ ਦੇ ਮੰਦਰ 'ਚ ਛੱਡ ਕੇ ਆਇਆ। ਉਹ ਕਹਿੰਦਾ ਵਾਹ ਤੇਰੇ, ਕਹਿੰਦਾ ਜੇ ਉਰੇ ਰਹਿੰਦਾ ਉਹ ਬਚ ਜਾਂਦਾ। ਕਹਿੰਦਾ ਮੈਂ ਤਾਂ ਉਹਨੂੰ ਤਾਂ ਦੇਖ ਰਿਹਾ ਸੀ ਵੀ ਅੱਜ ਇਹਦੀ ਹੋਣੀ ਹੈ, ਵੀ ਇਹ ਇੱਥੇ ਬੈਠਾ ਹੈ, ਇਹਦੀ ਹੋਣੀ ਇੱਕ ਬਿੱਲੀ ਦੇ ਰਾਹੀਂ ਹੋਣੀ ਹੈ, ਇਹਨੂੰ ਬਿੱਲੀ ਮਾਰੂਗੀ ਅੱਜ। ਕਹਿੰਦਾ ਮੈਂ ਐਂ ਖੁਸ਼ ਹੋ ਰਿਹਾ ਸੀ, ਹੱਸ ਉਹਨੂੰ ਦੇਖ ਕੇ ਹੱਸ ਰਿਹਾ ਸੀ ਵੀ ਬਿੱਲੀ ਉੱਥੇ ਬੈਠੀ ਉਡੀਕਦੀ ਹੈ ਵਿਸ਼ਨੂੰ ਦੇ ਮੰਦਰ 'ਚ, ਵੀ ਇਹ ਇੱਥੇ ਬੈਠਾ ਵੀ ਅੱਜ ਇਹਨੂੰ ਕਿਵੇਂ ਲੈ ਕੇ ਜਾਊ ਫਿਰ।
ਕਹਿੰਦਾ ਮੈਂ ਤਾਂ ਤਾਂ ਹੱਸ ਰਿਹਾ ਤੀ। ਉਹ ਕਹਿੰਦਾ ਮੈਂ ਤਾਂ ਉਹਨੂੰ ਵਿਸ਼ਨੂੰ ਦੇ ਮੰਦਰ 'ਚ ਛੱਡ ਕੇ ਆਇਆ। ਉਹ ਕਹਿੰਦਾ ਆਹੀ ਤਾਂ ਮਾੜਾ ਕਰਿਆ ਆ। ਕਹਿੰਦਾ ਤੂੰ ਉਹਨੂੰ ਬਚਾ ਕੇ ਨਹੀਂ ਆਇਆ, ਤੂੰ ਤਾਂ ਉਹਨੂੰ ਮਾਰਨ ਲਈ ਛੱਡਿਆ ਆ। ਹੁਣ ਕਹਿੰਦਾ ਅੱਜ ਅੱਜ ਦਾ ਦਿਨ ਸੀ ਉਹਦੇ ਲਵੇ। ਕਹਿੰਦਾ ਜੇ ਉਹਦੀ ਔਲੀ ਟਲ ਜਾਂਦੀ, ਗੱਲ ਉੱਥੇ ਹੀ ਆ ਗਈ ਵੀ ਔਲੀ ਟਲਦੀ ਨਹੀਂ, ਬੰਦਾ ਖੁਦ ਜਾਂਦਾ ਚੱਲ ਕੇ। ਕਹਿੰਦਾ ਤੂੰ ਉਹਨੂੰ ਛੱਡਿਆ ਆ ਉੱਥੇ, ਕਹਿੰਦਾ ਹੁਣ ਉਹਨੂੰ ਬਿੱਲੀ ਨੇ ਮਾਰ ਦੇਣਾ। ਸੋ ਮੈਂ ਤੁਹਾਨੂੰ ਜਿਵੇਂ ਦੱਸਿਆ ਵੀ ਲੇਖ ਨੇ ਜਿਹੜੇ ਮੱਥੇ ਦੇ, ਉਹ ਕਦੇ ਧੋਤੇ ਨਹੀਂ ਜਾਂਦੇ। ਪਹਿਲਾਂ ਮੈਂ ਤੁਹਾਨੂੰ ਵਿਓ ਮਾਤਾ ਦੀ ਸੁਣਾਈ ਸੀ ਇੱਕ ਦਿਨ ਬਾਤ, ਉਹਦੇ ਵਿੱਚ ਵੀ ਇੱਦਾਂ ਹੀ ਦੱਸਿਆ ਹੋਇਆ ਸੀ ਵੀ ਵਿਓ ਮਾਤਾ ਨੇ ਜਿਹੜਾ ਲੇਖ ਭਰੇ ਨੇ ਉਹ ਆਲੇ ਨਹੀਂ ਜਾਂਦੇ। ਆ ਬੰਦਾ, ਜਾਨਵਰਾਂ, ਕੋਈ ਪਸ਼ੂ ਪੰਛੀ ਕੁਛ ਵੀ ਹੈ, ਜਿੰਨੀ ਸਾਹ ਉਹਨੇ ਲਿਖਤੇ, ਇੱਕ ਸਾਹ ਆਪਾਂ ਨਾ ਘੱਟ ਲੈਣਾ ਨਾ ਵੱਧ ਲੈਣਾ। ਜਿਹੜੇ ਥਾਂ ਦੀ ਟਿੱਕਰੀ ਹੈ ਬੰਦੇ ਦੀ, ਬੰਦਾ ਉੱਥੇ ਖੁਦ ਚੱਲ ਕੇ ਜਾਊ, ਥਾਂ ਨਹੀਂ ਚੱਲ ਕੇ ਆਉਂਦਾ। ਆਪਾਂ ਬੰਦਿਆਂ ਨੂੰ ਵੀ ਦੇਖਦੇ ਹਾਂ ਆਪਣੇ ਆਲੇ ਦੁਆਲੇ, ਆਪਾਂ ਕਹਿੰਦੇ ਹਾਂ ਲੈ ਚੰਗਾ ਭਲਾ ਘਰੋਂ ਗਿਆ ਸੀ, ਉੱਥੇ ਜਾ ਕੇ ਉਹਨੂੰ ਐਂ ਹੋ ਗਿਆ, ਉੱਥੇ ਉਹਨੂੰ ਮੌਤ ਬੁਲਾ ਰਹੀ ਸੀ ਭਾਈ। ਇਹ ਆਪਾਂ ਸਮਝਦੇ ਨਹੀਂ ਹਾਂ। ਸੋ ਇਹਦੇ 'ਚ ਆਪਾਂ ਕਰ ਵੀ ਕੁਛ ਨਹੀਂ ਸਕਦੇ। ਮੱਥੇ ਦੇ ਕਰਮ ਨੇ ਜਿਹੜੇ ਭੁਗਤਣੇ ਪੈਣੇ ਨੇ ਲਿਖੀਆਂ ਹੋਈਆਂ ਵਿਧਾਤਾ ਦੀਆਂ। ਚੰਗੇ ਕਰਮਾਂ ਦੇ ਚੰਗੇ ਫਲ ਨੇ, ਮਾੜਿਆਂ ਦੇ ਤਾਂ ਮਾੜੇ ਹੁੰਦੇ ਹੀ ਨੇ, ਆਪਾਂ ਨੂੰ ਸਭ ਨੂੰ ਹੀ ਪਤਾ ਹੈ। ਜਾਣ ਬੁੱਝ ਕੇ ਮਾੜਾ ਕੋਈ ਵੀ ਨਹੀਂ ਕਰਦਾ। ਜਿਹੜੇ ਮਾੜਾ ਕਰਦੇ ਨੇ ਜਾਣ ਬੁੱਝ ਕੇ, ਉਹਨਾਂ ਲਈ ਬਹੁਤ ਮਾੜੀ ਗੱਲ ਹੈ। ਕਰਦੇ ਵੀ ਬਥੇਰੇ ਲੋਕ ਨੇ ਜਾਣ ਬੁੱਝ ਕੇ, ਇੱਕ ਦੂਜੇ ਭੈਣ ਭਾਈਆਂ ਨੂੰ ਇਹ ਤੰਗ ਕਰੀ ਜਾਂਦੇ ਨੇ, ਸਕਿਆਂ ਨੂੰ, ਅਤੇ ਉਹ ਵੀ ਭਗਤ ਭੁਗਤਣਗੇ। ਪਰਮਾਤਮਾ ਉਹਨਾਂ ਨੂੰ ਵੀ ਦੇਖਦਾ, ਆਪਾਂ ਨੂੰ ਸਾਰਿਆਂ ਨੂੰ ਦੇਖਦਾ, ਹਰ ਕਣ ਕਣ ਦੇ ਵਿੱਚ ਪਰਮਾਤਮਾ ਵਸਿਆ ਹੋਇਆ ਹੈ। ਸੋ ਜਿਵੇਂ ਕਿਸੇ ਨੇ ਸੰਤ ਸਾਧੂ ਨੇ ਕਿਹਾ ਸੀ ਦੋ ਚੇਲਿਆਂ ਨੂੰ, ਕਹਿੰਦਾ ਮੈਂ ਤੁਹਾਨੂੰ ਪਰਖਣਾ ਵੀ ਤੁਹਾਡੇ ਚੋਂ ਸਿਆਣਾ ਅਤੇ ਹੁਸ਼ਿਆਰ ਕਿਹੜਾ। ਉਹ ਕਹਿੰਦੇ ਦੱਸੋ। ਕਹਿੰਦਾ ਤੁਸੀਂ ਆਹ ਕਬੂਤਰ ਲੈ ਕੇ ਜਾਓ, ਫੜੋ, ਵੀ ਇਹਨਾਂ ਦੇ ਗਰਦਨ ਮਰੋੜ ਲਿਆਓ। ਇੱਕ ਬੰਦਾ ਤਾਂ ਵੜਿਆ, ਇੱਖ ਦੇ ਵਿੱਚ ਵੜ ਗਿਆ, ਉਹਨੇ ਗਰਦਨ ਮਰੋੜੀ ਵੀ ਮੈਨੂੰ ਤਾਂ ਇੱਥੇ ਕਿਸੇ ਨੇ ਨਹੀਂ ਦੇਖਿਆ। ਜਾ ਕੇ ਸਾਧੂ ਨੂੰ ਕਹਿੰਦਾ ਆ ਲਓ ਜੀ। ਉਹ ਕਹਿੰਦਾ ਦੇਖਿਆ ਤਾਂ ਨਹੀਂ ਕਿਸੇ ਨੇ? ਕਹਿੰਦਾ ਨਾ, ਕੋਈ ਜੀ ਨਹੀਂ ਤੀ। ਕਹਿੰਦਾ ਮੈਂ ਤਾਂ ਇੱਖ 'ਚ ਵੜਿਆ, ਵੜ ਕੇ ਕਹਿੰਦਾ ਇਹਦੀ ਗਰਦਨ ਮਰੋੜਤੀ। ਜਦੋਂ ਦੂਜਾ ਆਇਆ ਭਾਈ, ਉਹ ਉਵੇਂ ਹੀ ਮੋੜ ਲਿਆਇਆ ਕਬੂਤਰ ਨੂੰ।
ਤਾਂ ਕਹਿੰਦਾ ਭਾਈ ਸਾਧ ਕਹਿੰਦਾ, ਤੂੰ ਇਹਨੂੰ ਕਿਵੇਂ ਲਈ ਆਉਂਦਾ, ਤੈਂ ਇਹਦੀ ਗਰਦਨ ਨਹੀਂ ਮਰੋੜੀ? ਉਹ ਕਹਿੰਦਾ ਜੀ ਤੁਸੀਂ ਕਿਹਾ ਸੀ ਵੀ ਕੋਈ ਦੇਖੇ ਨਾ ਤੁਹਾਨੂੰ ਮਰੋੜਦਿਆਂ ਨੂੰ, ਕਿਸੇ ਨੂੰ ਪਤਾ ਨਾ ਲੱਗੇ। ਕਹਿੰਦਾ ਕਣ ਕਣ ਵਿੱਚ ਭਗਵਾਨ ਵਸਦਾ ਹੈ। ਕਹਿੰਦਾ ਮੈਂ ਉਹ ਜਗ੍ਹਾ ਹੀ ਨਹੀਂ ਕੋਈ, ਕਹਿੰਦਾ ਜਿੱਥੇ ਭਗਵਾਨ ਹੈ ਨਹੀਂ। ਕਹਿੰਦਾ ਮੈਂ ਕਿੱਥੇ ਮਰੋੜਦਾ? ਕਹਿੰਦਾ ਜੇ ਕੋਈ ਲੋਕ ਨਹੀਂ ਦੇਖਦੇ, ਆਲਾ ਦੁਆਲਾ ਨਹੀਂ ਦੇਖਦਾ, ਕਹਿੰਦਾ ਉਹ ਕੁਦਰਤ ਵਾਲਾ ਜਿਹੜਾ ਸੱਚੇ ਪਾਤਸ਼ਾਹ ਉੱਪਰ ਬੈਠਾ ਉਹ ਤਾਂ ਕਹਿੰਦਾ ਸਾਰੇ ਕਿਤੇ ਨਿਗਾਹ ਰੱਖਦਾ। ਕਹਿੰਦਾ ਇਸ ਲਈ ਮੈਂ ਇਹਨੂੰ ਐਂ ਮੋੜ ਲਿਆਇਆ। ਸੋ ਉਹੀ ਗੱਲ ਹੈ ਭਾਈ, ਮੱਥੇ ਦੇ ਲੇਖ ਲਿਖੇ ਹੋਏ ਧੋਤੇ ਨਹੀਂ ਜਾਂਦੇ। ਇੰਨੀ ਕੁ ਮੇਰੀ ਬਾਤ ਹੈ, ਇਹਨੂੰ ਮਨਜ਼ੂਰ ਕਰਿਓ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ।